ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ sink cleaning ਦੀ ਵੀਡੀਓ। ਤੇ ਅੱਜ ਆਪਾਂ ਸਿੰਕ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਜਿਵੇਂ ਕਿ ਅਕਸਰ ਹੀ ਜਿਹੜੇ ਆਪਾਂ ਸਿੰਕ ਨਹੀਂ ਵਰਤਦੇ ਹੁੰਦੇ ਜੀ, ਤੇ ਉਹ ਇਸ ਤਰੀਕੇ ਨਾਲ ਜ਼ਿਆਦਾ ਗੰਦੇ ਹੋ ਜਾਂਦੇ ਹੈਗੇ। ਤੇ ਇਹਨੂੰ ਅੱਜ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਤੇ ਇਹ ਤੁਹਾਡੇ ਸਾਹਮਣੇ ਹੈ ਜੀ, ਵੇਖੋ ਕਿੰਨਾ ਗੰਦਾ ਗਾ। ਤੇ ਸਿਰਫ ਆਪਾਂ ਘਰ 'ਚ ਪਈਆਂ 2 ਚੀਜ਼ਾਂ ਨਾਲ ਇਹਨੂੰ ਚਮਕਾ ਦਾਂਗੇ ਜੀ, ਬਿਲਕੁਲ ਨਵੇਂ ਦੀ ਤਰ੍ਹਾਂ ਸਿੰਕ ਸਾਫ਼ ਬਣਾ ਦਾਂਗੇ ਆਪਾਂ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਜੀ। ਤੇ ਹੁਣ ਆਪਾਂ ਤੁਹਾਡੇ ਨਾਲ ਇਹ ਸ਼ੇਅਰ ਕਰਨ ਲੱਗੇ ਹਾਂ ਜੀ। ਤੇ ਜੇਕਰ ਇਦਾਂ ਦੇ ਸਿੰਕ ਆਪਣੇ ਘਰ ਦੇ ਵਿੱਚ ਹੁੰਦੇ ਆ, ਬਹੁਤ ਜ਼ਿਆਦਾ ਗੰਦੇ ਲੱਗਦੇ ਹੈਗੇ ਜਦੋਂ ਆਪਾਂ ਇਹਨਾਂ ਨੂੰ ਨਹੀਂ ਸਾਫ਼ ਕਰਦੇ ਤੇ ਆਪਾਂ ਇਹਨਾਂ ਨੂੰ ਨਹੀਂ ਵਰਤਦੇ, ਤਾਂ ਇਹ ਸਾਫ਼ ਕਰਨ ਦਾ ਆਪਣਾ ਟਾਈਮ ਵੀ ਨਹੀਂ ਲੱਗਦਾ। ਤੇ ਹੁਣ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਤੇ ਸਿਰਫ 5 ਮਿੰਟਾਂ ਦੇ ਵਿੱਚ ਆਪਾਂ ਸਿੰਕ ਨੂੰ ਚਮਕਾ ਦਾਂਗੇ ਘਰ ਦੇ ਵਿੱਚ ਪਈਆਂ 2 ਚੀਜ਼ਾਂ ਦੇ ਨਾਲ ਜੀ। ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਜੀ ਕਿਹੜੀਆਂ ਇੱਥੇ ਆਪਾਂ ਨੂੰ 2 ਚੀਜ਼ਾਂ ਚਾਹੀਦੀਆਂ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਇੱਕ ਸ਼ੈਂਪੂ। ਸ਼ੈਂਪੂ ਤੁਸੀਂ ਇੱਥੇ ਕੋਈ ਵੀ ਲੈ ਸਕਦੇ ਆ ਜੀ। ਤੇ ਸ਼ੈਂਪੂ ਨੂੰ ਆਪਾਂ ਖੋਲ ਲੈਣਾ ਤੇ ਪੂਰਾ ਸ਼ੈਂਪੂ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਸਿੰਕ ਦੇ। ਸਭ ਤੋਂ ਪਹਿਲਾਂ ਜੀ ਆਪਾਂ ਥੋੜਾ ਜਿਹਾ ਪਾਣੀ ਪਾ ਲਾਂਗੇ ਇੱਥੇ, ਗਿੱਲਾ ਕਰ ਲਾਂਗੇ ਇੱਕ ਵਾਰ ਸਿੰਕ ਨੂੰ ਇਸ ਤਰੀਕੇ ਨਾਲ। ਤੇ ਹੁਣ ਜਿਹੜਾ ਆਪਾਂ ਸ਼ੈਂਪੂ ਦਾ ਪਾਊਚ ਲੈਤਾ ਤੇ ਇਹਨੂੰ ਸਾਰੇ ਨੂੰ ਇਸ ਤਰੀਕੇ ਨਾਲ ਆਪਾਂ ਸਿੰਕ ਦੇ ਵਿੱਚ ਲਗਾ ਲਾਂਗੇ। ਚੰਗੀ ਤਰ੍ਹਾਂ ਆਪਾਂ ਨੇ ਸਾਰੇ ਸਿੰਕ ਦੇ ਵਿੱਚ ਸ਼ੈਂਪੂ ਨੂੰ ਲਗਾ ਲੈਣਾ ਜੀ। ਤੇ ਜਿਹੜਾ ਇਹ ਆਪਾਂ ਸ਼ੈਂਪੂ ਵਰਤਿਆ ਜੀ, ਇਹਦੇ ਨਾਲ ਇਹ ਤੇ ਬਹੁਤ ਵਧੀਆ ਚਮਕ ਆ ਜੂਗੀ। ਸਟੀਲ ਦੇ ਬਰਤਨਾਂ ਤੇ ਸ਼ੈਂਪੂ ਨਾਲ ਬਹੁਤ ਵਧੀਆ ਚਮਕ ਆ ਜਾਂਦੀ ਹੈ ਜੀ। ਤੇ ਹੁਣ ਜਿਹੜੀ ਆਪਾਂ ਇੱਥੇ ਦੂਸਰੀ ਚੀਜ਼ ਲੈਣੀ ਹੈ ਜੀ, ਉਹ ਹੈਗੀ ਇਹ ਈਨੋ। ਤੇ ਈਨੋ ਵੀ ਸਿਰਫ ਇਹ 5 ਰੁਪਏ ਦਾ ਪਾਊਚ ਆ ਜਾਂਦਾ ਜੀ। ਤੇ ਇਹ ਕਲੀਨਿੰਗ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਆਪਣੀ, ਤੇ ਬਹੁਤ ਵਧੀਆ ਕਲੀਨਿੰਗ ਹੋ ਜਾਂਦੀ ਹੈ ਇਹਦੇ ਨਾਲ। ਤੇ ਜੇਕਰ ਤੁਹਾਡੇ ਕੋਲ ਈਨੋ ਨਹੀਂ ਹੈਗਾ ਤਾਂ ਤੁਸੀਂ ਇੱਥੇ ਬੇਕਿੰਗ ਸੋਡਾ ਵੀ ਲੈ ਸਕਦੇ ਆਂਗੇ 1 ਚਮਚ। ਤੇ ਆਪਾਂ ਇੱਥੇ ਈਨੋ ਲੈਤੀ ਹੈ ਜੀ, ਆਪਾਂ ਈਨੋ ਦਾ ਪਾਊਚ ਖੋਲ ਲੈਣਾਗਾ। ਤੇ ਈਨੋ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਸਾਰੇ ਸਿੰਕ ਦੇ ਵਿੱਚ ਛਿੜਕ ਲਾਂਗੇ ਇਸ ਤਰੀਕੇ ਨਾਲ।
ਇਨੋ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਛਿੜਕ ਲਿਆ ਜੀ ਸਾਰੇ ਸਿੰਕ ਦੇ ਵਿੱਚ। ਤੇ ਹੁਣ ਆਪਾਂ 5 ਤੋਂ 7 ਮਿੰਟ ਇਸੇ ਤਰੀਕੇ ਨਾਲ ਹੀ ਰੱਖਾਂਗੇ ਤੇ ਆਪਾਂ ਹਜੇ ਨਾਲ ਦੀ ਨਾਲ ਇਹਨੂੰ ਕਲੀਨਿੰਗ ਨਹੀਂ ਕਰਾਂਗੇ, ਕਿਉਂਕਿ ਜੋ ਵੀ ਇਹਦੇ ਵਿੱਚ ਗੰਦਗੀ ਜੰਮੀ ਹੋਈ ਹੈਗੀ ਤੇ ਉਹ ਇਹਦੇ ਨਾਲ ਸਾਰੀ ਉਫਣ ਜੂਗੀ ਤੇ ਆਪਾਂ ਨੂੰ ਸਿੰਕ ਸਾਫ਼ ਕਰਨਾ ਸੌਖਾ ਹੋ ਜਾਊਗਾ ਜੀ। ਹੁਣ ਆਪਣੇ 5 ਤੋਂ 7 ਮਿੰਟ ਹੋ ਚੁੱਕੇ ਹੈਗੇ ਇੱਥੇ। ਤੇ ਹੁਣ ਆਪਾਂ ਇਦਾਂ ਦਾ ਇੱਕ ਸਕਰਬਰ ਲੈ ਲੈਣਾ ਤੇ ਇੱਥੇ ਆਪਾਂ ਸਟੀਲ ਬੁਰਸ਼ ਨਹੀਂ ਵਰਤਾਂਗੇ, ਕਿਉਂਕਿ ਸਟੀਲ ਬੁਰਸ਼ ਦੇ ਨਾਲ ਇਹ ਸਿੰਕ ਦੇ ਵਿੱਚ ਸਕ੍ਰੈਚ ਪੈ ਜਾਣਗੇ। ਤੇ ਇਦਾਂ ਦਾ ਬੁਰਸ਼ ਲੈ ਲਾਂਗੇ ਆਪਾਂ, ਇਹ ਜ਼ਿਆਦਾ ਹਾਰਡ ਵੀ ਨਹੀਂ ਹੁੰਦਾ। ਤੇ ਹੁਣ ਆਪਾਂ ਬੁਰਸ਼ ਨੂੰ ਥੋੜਾ ਜਿਹਾ ਗਿੱਲਾ ਕਰ ਲਾਂਗੇ। ਬੁਰਸ਼ ਆਪਾਂ ਇਸ ਤਰੀਕੇ ਨਾਲ ਗਿੱਲਾ ਕਰ ਲਿਆ ਜੀ ਹੁਣ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਿੰਕ ਦੇ ਵਿੱਚ ਜੋ ਆਪਾਂ ਨੇ ਇਹ ਇਨੋ ਤੇ ਇਹ ਸ਼ੈਂਪੂ ਮਿਲਾਏ ਆ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਰਗੜ ਲਾਂਗੇ ਬੁਰਸ਼ ਦੀ ਹੈਲਪ ਨਾਲ। ਇਹ ਵੇਖੋ, ਨਾਲ ਦੀ ਨਾਲ ਸਿੰਕ ਸਾਫ਼ ਹੋਣ ਲੱਗ ਗਿਆ ਇਹ। ਤੇ ਜਿੰਨੀ ਵੀ ਗੰਦਗੀ ਇਹ ਮਿੰਟੋ ਮਿੰਟ ਸਿੰਕ ਸਾਫ਼ ਹੋ ਜਾਊਗਾ ਆਪਣਾ। ਇਸ ਤਰੀਕੇ ਨਾਲ ਆਪਾਂ ਇਹਨੂੰ ਰਗੜ ਲਾਂਗੇ ਸਿੰਕ ਨੂੰ ਤੇ ਸਾਰਾ ਸਿੰਕ ਆਪਣਾ 5 ਮਿੰਟਾਂ ਦੇ ਵਿੱਚ ਨਵੇਂ ਦੀ ਤਰ੍ਹਾਂ ਚਮਕ ਜੂਗਾ। ਇਸ ਤਰੀਕੇ ਨਾਲ ਆਪਾਂ ਇਹਨੂੰ ਸਾਰੇ ਪਾਸੋਂ ਚੰਗੀ ਤਰ੍ਹਾਂ ਰਗੜ ਲੈਣਾ ਸਿੰਕ ਨੂੰ ਤੇ ਬਹੁਤ ਵਧੀਆ ਇਹਦੀ ਕਲੀਨਿੰਗ ਹੋ ਜੂਗੀ ਜੀ। ਤੇ ਇਹ ਤੇ ਜ਼ਿਆਦਾ ਮਿਹਨਤ ਵੀ ਨਹੀਂ ਆਪਾਂ ਨੂੰ ਕਰਨੀ ਪੈਂਦੀ। ਇਸ ਤਰੀਕੇ ਨਾਲ ਜੀ ਇਹ ਆਪਾਂ ਤੁਹਾਨੂੰ ਲਗਾਤਾਰ ਹੀ ਦਿਖਾ ਰਹੇ ਹਾਂ ਬਿਨਾਂ ਸਕਿਪ ਕੀਤੇ ਵੀਡੀਓ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਰਗੜ ਲੈਣਾ। ਤੇ ਤੁਹਾਡੇ ਸਾਹਮਣੇ ਹੀ ਸੀਗਾ ਕਿੰਨਾ ਗੰਦਾ ਸਿੰਕ ਸੀਗਾ ਆਪਣਾ। ਤੇ ਜਿਹੜੇ ਆਪਣੇ ਸਟੀਲ ਦੇ ਬਰਤਨ ਹੁੰਦੇ ਆ ਜੀ, ਤੇ ਉਹ ਵੀ ਕਈ ਵਾਰ ਪਾਣੀ ਦੇ ਦਾਗ ਲੱਗ ਲੱਗ ਕੇ ਗੰਦੇ ਹੋ ਜਾਂਦੇ ਹੈਗੇ, ਤੇ ਉਹਨਾਂ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਸਾਫ਼ ਕਰ ਸਕਦੇ ਹੈਗੇ। ਸਟੀਲ ਦਾ ਕੋਈ ਵੀ ਬਰਤਨ ਹੋਊਗਾ ਤੇ ਦੋ ਚੀਜ਼ਾਂ ਨਾਲ ਬਹੁਤ ਵਧੀਆ ਸਾਫ਼ ਹੋ ਜਾਊਗਾ। ਤੇ ਵੇਖੋ ਜੀ, ਸਾਫ਼ ਪਾਣੀ ਮਾਰ ਲਾਂਗੇ ਹੁਣ ਆਪਾਂ। ਤੇ ਦੇਖੋ ਕਿੰਨਾ ਵਧੀਆ ਨਵੇਂ ਦੀ ਤਰ੍ਹਾਂ ਚਮਕਣ ਲੱਗ ਗਿਆ ਸਿੰਕ ਆਪਣਾ। ਤੇ ਬਿਲਕੁਲ ਵੀ ਆਪਾਂ ਨੂੰ ਜ਼ਿਆਦਾ ਮਿਹਨਤ ਨਹੀਂ ਇਹ ਤੇ ਕਰਨੀ ਪਈ। ਇਸ ਤਰੀਕੇ ਨਾਲ ਆਪਾਂ ਸਾਰਾ ਸਿੰਕ ਆਪਣਾ ਚਮਕਾ ਲਿਆ ਮਿੰਟਾਂ ਵਿੱਚ ਦੀ।
ਤੇ ਇਹ ਵੇਖੋ ਜੀ, ਆਪਾਂ ਚੰਗੀ ਤਰ੍ਹਾਂ ਪਾਣੀ ਨਾਲ ਇਹਨੂੰ ਧੋ ਲਿੱਤਾ ਏ ਸਿੰਕ ਨੂੰ। ਤੇ ਦੇਖੋ ਕਿੰਨਾ ਸੋਹਣਾ ਨਿਕਲ ਗਿਆ ਮਿੰਟਾਂ ਦੇ ਵਿੱਚ ਹੀ। ਤੇ ਕਿੰਨਾ ਗੰਦਾ ਸਿੰਕ ਸੀਗਾ ਇਹ, ਜਿਹੜਾ ਅੱਜ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਇਆ। ਸਿਰਫ 5 ਮਿੰਟ ਹੀ ਲੱਗੇ ਆ ਜੀ ਸਿੰਕ ਸਾਫ਼ ਕਰਨ ਤੇ। ਤੇ ਹੁਣ ਆਪਾਂ ਇਹਨੂੰ ਜੀ ਕਿਸੇ ਸੁੱਕੇ ਕੱਪੜੇ ਨਾਲ ਤੁਹਾਨੂੰ ਪੂੰਝ ਕੇ ਦਿਖਾਉਣੇ ਆ ਸਾਫ਼ ਕਰਕੇ। ਦੇਖੋ ਕਿੰਨਾ ਵਧੀਆ ਇਹ ਲੱਗ ਰਿਹਾ। ਦੇਖੋ ਜੀ, ਬਿਲਕੁਲ ਸਾਫ਼ ਹੋ ਗਿਆ ਆਪਣਾ ਸਿੰਕ। ਤੇ ਇਸ ਤਰੀਕੇ ਨਾਲ ਜੀ ਤੁਸੀਂ ਵੀ ਗੰਦੇ ਸਿੰਕ ਨੂੰ ਚਮਕਾ ਸਕਦੇ ਆ ਸਿਰਫ 5 ਮਿੰਟਾਂ ਦੇ ਵਿੱਚ। ਤੇ ਉਮੀਦ ਆ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ ਜੀ।